ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਬਹੁਤ ਟਾਈਮ ਦੀ ਵੇਟ ਕਰ ਰਹੇ ਸੀ ਜੋ ਕੈਂਡੀਡੇਟ anganwadi ਦੇ ਵਿੱਚ anganwadi ਦੇ ਵਿੱਚ ਪੋਸਟਾਂ ਆ ਚੁੱਕੀਆਂ ਹਨ ਜੀ, ਜੋ ਕਿ ਰੈਗੂਲਰ ਰਹਿਣ ਵਾਲੀਆਂ ਹਨ। ਇਹਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੇ ਵਿੱਚ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ।
anganwadi ਵਰਕਰ ਅਤੇ anganwadi ਹੈਲਪ
ਦੀਆਂ ਵੈਕੈਂਸੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਕੌਣ-ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਹਦੇ ਵਿੱਚ ਉਮਰ ਹੱਦ ਕੀ ਰਹਿਣ ਵਾਲੀ ਹੈ ਤੇ ਕੁਆਲੀਫਿਕੇਸ਼ਨ ਕੀ ਮੰਗੀ ਗਈ ਹੈ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਣਾ, ਫਿਰ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਪੰਜਾਬ ਦੇ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਦੋਸਤੋ, ਡਾਇਰੈਕਟਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ। ਇਹ ਅਸਾਮੀਆਂ ਹਨ ਜੀ anganwadi ਵਰਕਰਾਂ ਦੇ ਲਈ ਰਹਿਣ ਵਾਲੀਆਂ ਹਨ। ਇਹਨਾਂ ਦੀ ਜੋ ਅਰਜ਼ੀ ਭਰਨ ਦੀ ਮਿਤੀ ਹੈ ਜੀ, ਉੱਨੀ ਗਿਆਰਾਂ ਸਵਾ ਨੌ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਇਹਨਾਂ ਦੀ ਐਪਲੀਕੇਸ਼ਨ ਦੀ ਦਸ ਬਾਰਾਂ ਦੋ ਹਜ਼ਾਰ ਪੱਚੀ ਰਾਤ ਦੇ ਬਾਰਾਂ ਵਜੇ ਤੱਕ ਰਹਿਣ ਵਾਲੀ ਹੈ ਜੀ। ਇਹ ਜੋ ਐਪਲੀਕੇਸ਼ਨ ਹਨ ਜੀ, ਪਹਿਲਾਂ ਆਫਲਾਈਨ ਅਪਲਾਈ ਹੁੰਦੀਆਂ ਸਨ, ਲੇਕਿਨ ਇਸ ਵਾਰ ਇਹ ਆਨਲਾਈਨ ਅਪਲਾਈ ਹੋਣਗੀਆਂ। ਇਹਦੇ ਵਿੱਚ ਜੋ ਪੰਜਾਬ ਰਾਜ ਵਿੱਚ ਤੇਰਾਂ ਸੌ ਸੋਲਾਂ ਪੋਸਟਾਂ anganwadi ਵਰਕਰਾਂ ਦੀਆਂ ਰਹਿਣ ਵਾਲੀਆਂ ਹਨ ਅਤੇ ਸੰਤਾਲੀ ਸੌ ਚੁਰਾਨਵੇਂ anganwadi ਹੈਲਪਰਾਂ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਕੁੱਲ ਇਕਾਹਠ ਸੌ ਦਸ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇੱਛੁਕ ਅਤੇ ਯੋਗ ਕੇਵਲ ਇਸਤਰੀਆਂ ਉਮੀਦਵਾਰ ਹੀ ਇਹ ਫਾਰਮੈਟ ਅਨੁਸਾਰ ਲੋੜੀਂਦੇ ਦਸਤਾਵੇਜ਼, ਇਹਨਾਂ ਦੀ ਜੋ ਵੈਬਸਾਈਟ ਹੈ ਜੀ S S W C D dot Punjab dot G O V dot in 'ਤੇ ਲਿੰਕ ਰਾਹੀਂ ਤੁਸੀਂ ਆਨਲਾਈਨ ਐਪਲੀਕੇਸ਼ਨ ਭਰ ਸਕਦੇ ਹੋ ਜੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਅਸਾਮੀ ਦੀ ਗਿਣਤੀ ਸੰਕੇਤਕ ਹੈ ਤੇ ਲੋੜ ਅਨੁਸਾਰ ਵਧਾਈ ਜਾਂ ਘਟਾਈ ਜਾ ਸਕਦੀ ਹੈ। ਨੰਬਰ ਦੋ ਤੇ ਜੀ, ਅਸਾਮੀ ਦੀ ਗਿਣਤੀ, ਯੋਗਤਾ, ਰਾਖਵਾਂਕਰਨ, ਚੋਣ ਵਿਧੀ ਆਦਿ ਦਾ ਵੇਰਵਾ ਲਈ ਵਿਭਾਗ ਦੀ ਵੈਬਸਾਈਟ ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੋ ਵੈਬਸਾਈਟ ਹੈ ਜੀ W W W dot S S W C D dot Punjab dot G O V dot in 'ਤੇ ਜਾ ਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਸ ਵੈਬਸਾਈਟ ਤੇ ਹੀ ਤੁਸੀਂ ਇਹਨਾਂ ਆਨਲਾਈਨ ਐਪਲੀਕੇਸ਼ਨ ਨੂੰ ਫਿਲ ਕਰ ਸਕਦੇ ਹੋ ਜੀ। ਕੁਝ ਨਿਯਮ ਅਤੇ ਸ਼ਰਤਾਂ ਹਨ ਜੀ, ਉਹ ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਉਮੀਦਵਾਰ ਕੇਵਲ ਆਨਲਾਈਨ ਅਰਜ਼ੀ ਹੀ ਦੇ ਸਕਦੇ ਹਨ, ਆਫਲਾਈਨ ਨਹੀਂ ਹੋਵੇਗਾ ਜੀ ਇਹਨਾਂ ਅਰਜ਼ੀਆਂ ਲਈ। ਵਿਸਥਾਰਪੂਰਵਕ ਵਿਗਿਆਪਨ, ਯੋਗਤਾ ਅਤੇ ਵਿੱਦਿਅਕ ਯੋਗਤਾ ਸੰਬੰਧੀ ਸਾਰੀ ਜਾਣਕਾਰੀ ਵੈਬਸਾਈਟ ਜੋ ਤੁਹਾਨੂੰ ਦੱਸ ਚੁੱਕੇ ਹਾਂ ਜੀ, ਉਸ 'ਤੇ ਉਪਲਬਧ ਹੈ। ਉਮੀਦਵਾਰ ਨਿਯਮਿਤ ਤੌਰ 'ਤੇ ਵੈਬਸਾਈਟ ਦੇਖਦੇ ਰਹਿਣ, ਕਿਉਂਕਿ ਕੋਈ ਵੀ ਅਡੈਂਡਮ ਜਾਂ ਕੋਰੀਜੈਂਡਮ ਸਿਰਫ ਵੈਬਸਾਈਟ 'ਤੇ ਹੀ ਜਾਰੀ ਕੀਤਾ ਜਾਵੇਗਾ। ਜੋ ਇਸ ਪੋਸਟ ਦੇ ਲਈ ਜੋ ਕੋਈ ਵੀ ਅਪਡੇਟ ਰਹਿਣ ਵਾਲੀ ਹੈ, ਉਹ ਇਹਨਾਂ ਦੀ ਵੈਬਸਾਈਟ 'ਤੇ ਹੀ ਅਪਲੋਡ ਕੀਤੀ ਜਾਵੇਗੀ। ਇਸ ਦੀ ਪੂਰੀ ਅੱਗੇ ਡਿਟੇਲ ਅਸੀਂ ਦੱਸਦੇ ਹਾਂ ਜੀ। ਯਕੀਨੀ ਕਰਨ ਲਈ ਕੁਝ ਜ਼ਰੂਰੀ ਹਦਾਇਤਾਂ ਦਿੱਤੀਆਂ ਗਈਆਂ ਹਨ ਜੀ।
ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਇਹ ਧਿਆਨ ਨਾਲ ਪੜ੍ਹ ਲੈਣਾ ਜੀ। ਇਸ ਪੋਸਟ ਦੇ ਅਪਲਾਈ ਕਰਨ ਦਾ ਲਿੰਕ ਅਤੇ ਨੋਟੀਫਿਕੇਸ਼ਨ ਦਾ ਲਿੰਕ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ ਜੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਪੋਸਟ ਨੂੰ ਭਰਨ ਤੋਂ ਪਹਿਲਾਂ ਨੋਟੀਫਿਕੇਸ਼ਨ ਨੂੰ ਧਿਆਨ ਨਾਲ ਪੜ੍ਹ ਲੈਣਾ। ਚੰਗੇ ਤਰੀਕੇ ਨਾਲ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਹੁਣ ਗੱਲ ਕਰਦੇ ਹਾਂ ਜੀ ਵਿੱਦਿਅਕ ਯੋਗਤਾ ਦੀ। ਜੋ ਅਸਾਮੀ ਨਾਮ ਹੈ anganwadi ਵਰਕਰ, ਉਹਦੇ ਲਈ ਘੱਟ ਤੋਂ ਘੱਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜਾਂ ਇਹਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ, ਅਤੇ ਦਸਵੀਂ ਪੱਧਰ ਦਾ ਜਾਂ ਇਸ ਦੇ ਬਰਾਬਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾਂਦਾ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਕੀਤਾ ਹੋਣਾ ਚਾਹੀਦਾ ਜੀ। ਦਸਵੀਂ ਕਲਾਸ ਪੰਜਾਬੀ ਭਾਸ਼ਾ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ, ਇਹਦੇ ਵਿੱਚ ਇਹ ਦੱਸਿਆ ਗਿਆ ਜੀ, ਅਤੇ ਘੱਟ ਤੋਂ ਘੱਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਕੈਂਡੀਡੇਟ ਦੀ। ਜੋ anganwadi ਹੈਲਪਰ ਦੀ ਪੋਸਟ ਹੈ ਜੀ, ਉਹਦੇ ਵਿੱਚ ਕੈਂਡੀਡੇਟ ਦੀ ਘੱਟ ਤੋਂ ਘੱਟ ਪਲੱਸ ਟੂ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਦਸਵੀਂ ਦੇ ਵਿੱਚੋਂ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਕੀਤਾ ਹੋਣਾ ਚਾਹੀਦਾ ਜੀ। ਨੋਟ: ਜੇਕਰ ਕਿਸੇ ਬਿਨੈਕਾਰ ਪਾਸ ਜ਼ਿਆਦਾ ਵਿੱਦਿਅਕ ਯੋਗਤਾ ਹੈ ਤਾਂ ਉਹ ਵਧੇਰੇ ਵਿੱਦਿਅਕ ਯੋਗਤਾ ਨੂੰ ਮੰਨਦੇ ਹੋਏ ਸਿਲੈਕਸ਼ਨ ਕ੍ਰਾਈਟੇਰੀਆ ਵਿੱਚ ਸ਼ਾਮਲ ਕੀਤਾ ਜਾਵੇਗਾ। ਨੰਬਰ ਦੋ ਤੇ ਵਿੱਦਿਅਕ ਯੋਗਤਾ ਸਰਟੀਫਿਕੇਟ ਅਪਲਾਈ ਕਰਨ ਦੀ ਅੰਤਿਮ ਮਿਤੀ ਤੋਂ ਪਹਿਲਾਂ ਜਾਰੀ ਹੋਇਆ ਹੋਣਾ ਚਾਹੀਦਾ ਹੈ। ਵਿੱਦਿਅਕ ਯੋਗਤਾ ਦਾ ਨਤੀਜਾ ਘੋਸ਼ਿਤ ਹੋਇਆ ਹੋਣਾ ਚਾਹੀਦਾ ਹੈ ਜੀ। ਉਮਰ ਸੀਮਾ ਦੀ ਗੱਲ ਕਰੀਏ, ਇਹਦੇ ਵਿੱਚ anganwadi ਵਰਕਰ ਲਈ ਭਰਤੀ ਘੱਟੋ ਘੱਟ ਇੱਕੀ ਸਾਲ ਅਤੇ ਜ਼ਿਆਦਾ ਤੋਂ ਜ਼ਿਆਦਾ ਉਮਰ ਸੈਂਤੀ ਸਾਲ ਹੋਣੀ ਚਾਹੀਦੀ ਹੈ ਅਤੇ anganwadi ਹੈਲਪਰ ਲਈ ਘੱਟ ਤੋਂ ਘੱਟ ਉਮਰ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਉਮਰ ਸੈਂਤੀ ਸਾਲ ਹੋਣੀ ਚਾਹੀਦੀ ਹੈ ਜੀ। ਜੋ ਅਨੁਸੂਚਿਤ ਪਿਛੜੀਆਂ ਜਾਤੀਆਂ ਦੇ ਉਮੀਦਵਾਰਾਂ ਲਈ ਉਮਰ ਹੱਦ ਬਿਆਲੀ ਸਾਲ ਤੱਕ ਹੋਵੇਗੀ। ਐਜ਼ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਇਹ ਰਿਲੈਕਸੇਸ਼ਨ ਵੀ ਰਹਿਣ ਵਾਲਾ ਹੈਗਾ। ਜੋ ਦਿਵਿਆਂਗਜਨ ਉਮੀਦਵਾਰ ਹਨ, ਉਹਨਾਂ ਲਈ ਸੰਤਾਲੀ ਸਾਲ ਦੀ ਛੋਟ ਹੋਵੇਗੀ। ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰਾਂ ਲਈ ਉਮਰ ਦੀ ਉੱਪਰਲੀ ਹੱਦ ਸੰਤਾਲੀ ਸਾਲ ਤੱਕ ਹੋਵੇਗੀ। ਜੋ ਅਰਜ਼ੀ ਦੀ ਫੀਸ ਹੈ, ਜੋ anganwadi ਵਰਕਰ ਹਨ ਉਹਨਾਂ ਜਨਰਲ ਲਈ ਪੰਜ ਸੌ ਰੁਪਇਆ ਅਤੇ ਬਾਕੀ ਕੈਟਾਗਰੀਆਂ ਲਈ ਢਾਈ ਸੌ ਰੁਪਇਆ ਰਹਿਣ ਵਾਲੀ ਹੈ ਅਤੇ ਜੋ anganwadi ਹੈਲਪਰ ਹੈ ਉਹਨਾਂ ਲਈ ਜਨਰਲ ਲਈ ਤਿੰਨ ਸੌ ਰੁਪਇਆ ਅਤੇ ਬਾਕੀ ਕੈਟਾਗਰੀ ਦੇ ਲਈ ਡੇਢ ਸੌ ਰੁਪਇਆ ਫੀਸ ਰਹਿਣ ਵਾਲੀ ਹੈ। ਉਹ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਨ ਜੀ। ਇਹਦਾ ਜੋ ਨੋਟੀਫਿਕੇਸ਼ਨ ਹੈ, ਤੁਸੀਂ ਚੰਗੀ ਤਰੀਕੇ ਨਾਲ ਪੜ੍ਹ ਲੈਣਾ। ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਇਹਨਾਂ ਦੀ ਵੈਬਸਾਈਟ 'ਤੇ ਇਹ ਅਪਲੋਡ ਕੀਤਾ ਗਿਆ ਜੀ। ਤੁਸੀਂ ਜਾ ਕੇ ਵੈਬਸਾਈਟ ਨੂੰ ਚੈੱਕ ਕਰ ਸਕਦੇ ਹੋ ਜੀ ਵਧੇਰੇ ਜਾਣਕਾਰੀ ਦੇ ਲਈ। ਪੋਸਟ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਜੀ। ਸਭ ਤੋਂ ਪਹਿਲਾਂ ਤੁਸੀਂ ਇਹਨਾਂ ਵੈਬਸਾਈਟ 'ਤੇ ਚਲੇ ਜਾਣਾ ਹੈਗਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਹੋਵੇਗਾ, ਤੁਸੀਂ ਕਲਿੱਕ ਕਰ ਦੇਣਾ ਹੈਗਾ। ਆਨਲਾਈਨ ਐਪਲੀਕੇਸ਼ਨ ਫਾਰਮ ਆਪਸ਼ਨ 'ਤੇ ਕਲਿੱਕ ਕਰਕੇ ਇਹ ਤੁਸੀਂ ਧਿਆਨ ਨਾਲ ਦੇਖ ਲੈਣਾ ਜੀ। ਇਹਨਾਂ ਦਾ ਜੋ ਨੋਟੀਫਿਕੇਸ਼ਨ ਆ ਉਹ ਵੀ ਪੜ੍ਹ ਲੈਣਾ। ਕਿਵੇਂ ਤੁਸੀਂ ਪੋਸਟ ਨੂੰ ਅਪਲਾਈ ਕਰਨਾ, ਇਹ ਪੂਰਾ ਡੈਮੋ ਦਿੱਤਾ ਗਿਆ ਹੈ ਜੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਇਸ ਤਰੀਕੇ ਨਾਲ ਤੁਸੀਂ ਘਰ ਬੈਠੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਜੀ। ਇਸ ਦਾ ਲਿੰਕ ਸਾਡੇ WhatsApp channel 'ਤੇ, ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਲੈਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ।
ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ। ਜੇਕਰ ਤੁਹਾਡੇ ਕੋਈ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਹਾਈਪ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।